ਮਹਾਰਾਜੇ ਦਾ ਤਲਵਾਰ ਤੇ ਸਿਰ ਟੰਗਿਆ ਵੇਖ ਕੇ ਖੁਸ਼ ਹੋਇਆ ਧਿਆਨ ਸਿੰਘ ਨੇ ਜੱਫੀ ਪਾ ਲਈ ਲਹਿਣਾ ਸਿੰਘ ਨੂੰ। ਮਹਿਲਾਂ ਅੰਦਰ ਨੂੰ ਵੜ ਚੱਲੇ, ਨਾਲ ਗਿਆਨੀ ਗੁਰਮੁਖ ਸਿੰਘ ਤੇ ਅਜੀਤ ਸਿੰਘ ਨੇ ਅੰਦਰ ਲੰਘ ਕੇ ਕੁੰਡਾ ਬੰਦ ਕਰ ਦਿੱਤਾ ਤੇ ਅੰਦਰ ਅੱਗੇ ਸੰਤਰੀ ਉਹਦੇ ਸਨ। ਗੱਲ ਚਲਾਈ ਲਹਿਣਾ ਸਿੰਘ ਨੇ, ਕਹਿਣ ਲੱਗਾ, ਅਸੀਂ ਤਾਂ ਆਪਣਾ ਕੰਮ ਕਰਤਾ ਧਿਆਨ ਸਿੰਘਾ, ਹੁਣ ਤੂੰ ਆਪਣੀ ਗੱਲ ਤੇ ਕਾਇਮ ਹੈ? ਉਹ ਕਹਿਣ ਲੱਗਾ, ਬੁੱਢਿਆ ਓਏ, ਧੁੱਪ ਨਾਲ ਹੀ ਚਿੱਟੇ ਆ ਗਏ, ਵਜ਼ੀਰੀ ਭਾਲਦਾ, ਆਹ ਮੂੰਹ ਤੇ ਮਸਰਾਂ ਦੀ ਦਾਲ। ਕਹਿਣ ਲੱਗਾ, ਓਏ ਹਾਲੇ ਧਿਆਨ ਸਿੰਘ ਜਿਉਂਦਾ, ਮਾਂ ਨੇ ਉਹ ਪੁੱਤ ਜੰਮਿਆ ਨਹੀਂ ਜਿਹੜਾ ਇਸ ਸਿੰਘਾਸਨ ਤੇ ਬੈਠਣ ਵਾਲਾ ਹੋਵੇ। ਇਹ ਗੱਲ ਸੁਣ ਕੇ ਗਿਆਨੀ ਗੁਰਮੁਖ ਸਿੰਘ ਕਹਿਣ ਲੱਗਾ, ਫਿਰ ਇਹ ਤਾਂ ਗੱਲ ਧਿਆਨ ਸਿੰਘ ਠੀਕ ਨਹੀਂ, ਤੇ ਰਾਜਾ ਕੌਣ ਬਣੇਗਾ? ਕਹਿੰਦੇ ਦਲੀਪ, ਮਹਾਰਾਜਾ ਦਲੀਪ, ਜਿਹੜਾ 5 ਸਾਲ ਤੇ 11 ਮਹੀਨਿਆਂ ਦਾ। ਉਹਨੇ ਆਖਿਆ, ਫਿਰ ਜਿਸ ਵੇਲੇ ਕੜਾਹਾ ਨਵਾਂ ਲਾਇਆ ਤੇ ਫਿਰ ਕੜਛਾ ਪੁਰਾਣਾ ਨਹੀਂ ਪਸੰਦ ਸਾਨੂੰ, ਕੜਛਾ ਵੀ ਨਵਾਂ ਹੋਣਾ ਚਾਹੀਦਾ। ਕਿਉਂ ਅਜੀਤ ਸਿੰਘ, ਗੱਲ ਠੀਕ ਹੈ? ਕਹਿਣ ਲੱਗਾ, ਗਿਆਨੀ ਜੀ, 16 ਆਨੇ ਠੀਕ ਹੈ। ਇਹ ਕਹਿ ਕੇ ਡੋਗਰੇ ਦੀ ਹਿੱਕ 'ਚ ਮਾਰੀ ਗੋਲੀ, ਉਹ ਲੱਦ ਕੇ ਰੱਖ ਦਿੱਤਾ। ਇਹਦੀ ਛਾਤੀ ਤੇ ਚੜ੍ਹ ਗਿਆ, ਇਹਦੇ ਮੂੰਹ ਤੇ ਠੁੱਡੇ ਮਾਰ ਕੇ ਲਹਿਣਾ ਸਿੰਘ ਨੇ ਆਖਿਆ, ਓ ਪਾਪੀਆ, ਆਹ ਤੇਰੇ ਕੀਤੇ ਕਰਮਾਂ ਦਾ ਫਲ ਭੁਗਤ ਲੈ। ਉਹ ਕਹਿੰਦਾ, ਲਹਿਣਾ ਸਿਆਂ, ਵਾਸਤਾ ਗੁਰੂ ਗੋਬਿੰਦ ਸਿੰਘ ਦਾ, ਮੈਨੂੰ ਪਾਣੀ ਪਿਆ। ਉਹ ਕਹਿਣ ਲੱਗਾ, ਬੇਸ਼ਰਮਾ, ਆਹ ਮੂੰਹ ਨਾਲ ਪਾਣੀ ਮੰਗਦਾ? ਇਹ ਮਹਾਰਾਣੀ ਚੰਦ ਕੌਰ ਦਾ ਸਰਾਪ ਪੂਰਾ ਹੋਇਆ, ਪਾਣੀ ਮੰਗਦਾ ਹੀ ਜਹਾਨੋਂ ਜਾਵੇਂਗਾ, ਜਿਵੇਂ ਨੌ ਨਿਹਾਲ ਸਿੰਘ ਨੂੰ ਮਾਰਿਆ ਸੀ। ਇਸ ਵਾਸਤੇ ਇਸ ਡੋਗਰੇ ਦੇ ਲਹੂ ਵਿੱਚ 5 ਸਾਲ ਦੇ ਦਲੀਪ ਨੂੰ ਰਾਜ ਤਿਲਕ ਦਿੱਤਾ ਗਿਆ ਗਿਆਨੀ ਗੁਰਮੁਖ ਸਿੰਘ ਦੇ ਹੱਥੋਂ।
Sikhi Guldasta.
ਹਿੱਲੇ ਥੰਮ ਪੰਜਾਬ ਦੇ ਜਿੰਦਾ ਘਬਰਾਈ, ਤੱਕ ਹਿੱਲੇ ਥੰਮ ਪੰਜਾਬ ਦੇ ਜਿੰਦਾ ਘਬਰਾਈ।
ਤੱਕ ਹਿੱਲੇ ਥੰਮ ਪੰਜਾਬ ਦੇ ਜਿੰਦਾ ਘਬਰਾਈ। ਤੱਕ ਹਿੱਲੇ ਥੰਮ ਪੰਜਾਬ ਦੇ, ਜਿੰਦਾ ਘਬਰਾਈ। ਹਾਂ, ਹਿੱਲੇ ਥੰਮ ਪੰਜਾਬ ਦੇ, ਜਿੰਦਾ ਘਬਰਾਈ।
ਉਹਨੇ ਚੁਣਵੇਂ ਸਾਊ ਬੰਦਿਆਂ ਦੀ ਪਰੇ ਬੁਲਾਈ, ਚੁਣਵੇਂ ਸਾਊ ਬੰਦਿਆਂ ਦੀ ਪਰੇ ਬੁਲਾਈ।
ਉਹਨੇ ਚੁਣਵੇਂ ਸਾਊ ਬੰਦਿਆਂ ਦੀ ਸਭਾ ਬੁਲਾਈ, ਉਹਨੇ ਚੁਣਵੇਂ ਸਾਊ ਬੰਦਿਆਂ ਦੀ ਪਰਬ ਲਾਈ, ਚੁਣਵੇਂ ਸਾਊ ਬੰਦਿਆਂ ਦੀ ਪਰਬ ਲਾਈ।
ਅੱਜ ਭੈਣ ਤੁਹਾਡੀ ਵੀਰਿਓ ਵੇ ਮੈਂ ਸ਼ਰਨੀ ਆਈ, ਭੈਣ ਤੁਹਾਡੀ ਵੀਰਿਓ ਮੈਂ ਸ਼ਰਨੀ ਆਈ।
ਅੱਜ ਭੈਣ ਤੁਹਾਡੀ ਵੀਰਿਓ ਮੈਂ ਸ਼ਰਨੀ ਆਈ, ਹਾਂ ਭੈਣ ਤੁਹਾਡੀ ਵੀਰਿਓ ਮੈਂ ਸ਼ਰਨੀ ਆਈ, ਅੱਜ ਭੈਣ ਤੁਹਾਡੀ ਵੀਰਿਓ ਮੈਂ ਸ਼ਰਨੀ ਆਈ।
ਜੇ ਮੋਇਆ ਸ਼ੇਰ ਪੰਜਾਬ ਦਾ ਤੁਸੀਂ ਘੱਟ ਨਾ ਕਾਈ, ਮੋਇਆ ਸ਼ੇਰ ਪੰਜਾਬ ਦਾ ਤੁਸੀਂ ਘੱਟ ਨਾ ਕਾਈ।
ਜੇ ਮੋਇਆ ਸ਼ੇਰ ਪੰਜਾਬ ਦਾ ਤੁਸੀਂ ਘੱਟ ਨਾ ਕਾਈ, ਹਾਂ ਮੋਇਆ ਸ਼ੇਰ ਪੰਜਾਬ ਦਾ ਤੁਸੀਂ ਘੱਟ ਨਾ ਕਾਈ, ਹਾਂ ਮੋਇਆ ਸ਼ੇਰ ਪੰਜਾਬ ਦਾ ਤੁਸੀਂ ਘੱਟ ਨਾ ਕਾਈ।
ਉਹ ਮੁੱਢੋਂ ਹੀ ਰਣ ਜਿੱਤਣੇ ਨਲੂਏ ਦੇ ਭਾਈ, ਮੁੱਢੋਂ ਹੀ ਰਣ ਜਿੱਤਣੇ ਨਲੂਏ ਦੇ ਭਾਈ।
ਹਾਂ ਮੁੱਢੋਂ ਹੀ ਰਣ ਜਿੱਤਣੇ ਨਲੂਏ ਦੇ ਭਾਈ, ਮੁੱਢੋਂ ਹੀ ਰਣ ਜਿੱਤਣੇ ਨਲੂਏ ਦੇ ਭਾਈ।
ਉਲਟੀ ਗੰਗਾ ਕਿਉਂ ਵਗੀ ਕਿਸ ਕਲਾ ਪਵਾਈ, ਉਲਟੀ ਗੰਗਾ ਕਿਉਂ ਵਗੀ ਕਿਸ ਕਲਾ ਪਵਾਈ।
ਅੱਜ ਉਲਟੀ ਗੰਗਾ ਕਿਉਂ ਵਗੀ ਕਿਸ ਕਲਾ ਪਵਾਈ, ਉਲਟੀ ਗੰਗਾ ਕਿਉਂ ਵਗੀ ਕਿਸ ਕਲਾ ਪਵਾਈ।
ਵੈਰੀ ਘਰ ਵਿੱਚ ਆ ਵੜੇ ਅੱਜ ਵਾਹੋ ਦਾਈ, ਵੈਰੀ ਘਰ ਵਿੱਚ ਆ ਵੜੇ ਅੱਜ ਵਾਹੋ ਦਾਈ।
ਕਿਉਂ ਵੈਰੀ ਘਰ ਵਿੱਚ ਆ ਵੜੇ ਅੱਜ ਬਾਹੋ ਦਾਈ, ਕਿਉਂ ਵੈਰੀ ਘਰ ਵਿੱਚ ਆ ਵੜੇ ਅੱਜ ਬਾਹੋ ਦਾਈ, ਵੈਰੀ ਘਰ ਵਿੱਚ ਆ ਵੜੇ ਅੱਜ ਬਾਹੋ ਦਾਈ।
ਉਹ ਜਦ ਪੈਰ ਟਿਕਾ ਕੇ ਹਿੱਕ ਤੇ ਉਹਨਾਂ ਠੋਕਰ ਲਾਈ, ਗੋਬਿੰਦ ਸਿੰਘ ਦੇ ਲਾਡਲਿਓ ਕੋਈ ਲਾਜ ਨਾ ਆਈ।
ਓ ਗੋਬਿੰਦ ਸਿੰਘ ਦੇ ਲਾਡਲਿਓ ਕੋਈ ਲਾਜ ਨਾ ਆਈ, ਗੋਬਿੰਦ ਸਿੰਘ ਦੇ ਲਾਡਲਿਓ ਕੋਈ ਲਾਜ ਨਾ ਆਈ, ਗੋਬਿੰਦ ਸਿੰਘ ਦੇ ਲਾਡਲਿਓ ਕੋਈ ਲਾਜ ਨਾ ਆਈ।